ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੁਰਦੇਵ ਕੌਰ।
ਅੱਛਾ, ਜਿਹੜਾ ਨੁਕਸਾਨ ਹੋਇਆ ਜੀ ਆਪਣਾ, ਇਹ ਆਪਣਾ ਘਰ ਸੀਗਾ ਇਹ?
ਹਾਂ, ਇਹ ਮੇਰੇ ਮੁੰਡੇ ਦਾ ਜੀ।
ਤੁਹਾਡੇ ਮੁੰਡੇ ਦਾ ਘਰ ਹੈ?
ਹਾਂ, ਮੇਰੇ ਮੁੰਡੇ ਦਾ ਜੀ।
ਤੇ ਮਾਤਾ ਜੀ, ਕੀ ਹੋਈ ਗੱਲ, ਕੱਲ ਘਟਨਾ ਕੀ ਹੋਈ ਸਾਰੀ?
ਘਟਨਾ ਦੀ ਉਹ ਕੁੜੀ ਮਿਕਸੀ ਤੇ ਕੋਈ ਚੀਜ਼ ਰਗੜਦੀ ਸੀ।
ਮਿਕਸੀ 'ਚ?
ਮਿਕਸੀ 'ਚ।
ਠੀਕ ਹੈ ਜੀ।
ਉਹਨੇ ਬਸ ਕਰੰਟ ਕੱਢੇ, ਕੋਈ ਅੱਗ ਕੱਢੀ।
ਅੱਛਾ।
ਐਨੇ ਅੱਗ ਭੜਕ ਗਈ।
ਅੱਗ ਭੜਕ ਗਈ।
ਹਾਂ।
ਇਹੋ ਜਿਹਾ ਕੀ ਮਤਲਬ ਕੀ ਹੋਇਆ, ਮਤਲਬ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਗੱਲਬਾਤ?
ਕਹਿੰਦੇ ਚੰਗਿਆੜੇ ਜੇ ਨਿਕਲੇ ਮਿਕਸੀ 'ਚੋਂ, ਇਹਨੇ ਕੁੜੀ ਨੂੰ ਹੀ ਲੱਗ ਗਈ ਫਿਰ ਤਾਂ।
ਅੱਛਾ, ਕੁੜੀ ਨੂੰ ਅੱਗ ਲੱਗ ਗਈ।
ਹਾਂ।
ਠੀਕ ਹੈ।
ਕੁੜੀ ਨੂੰ ਅੱਗ ਲੱਗੀ, ਕੁੜੀ ਬਹੁਤ ਜ਼ਿਆਦਾ ਮੱਚੀ ਹੋਈ ਹੈ।
ਅੱਛਾ, ਹੁਣ ਕਿੱਥੇ ਨੇ ਜੀ?
ਹੁਣ ਜੀ ਚੰਡੀਗੜ੍ਹ ਦਾਖਲ ਹੈ ਕੁੜੀ।
ਕੁੜੀ ਚੰਡੀਗੜ੍ਹ ਦਾਖਲ?
ਹਾਂਜੀ, ਉਹਦੇ ਪਾਪੇ ਦੇ ਵੀ, ਕੁੜੀ ਦੇ ਹੈਗੀਆਂ ਨੇ ਮੇਰੇ ਮੁੰਡੇ ਦੇ।
ਅੱਛਾ, ਉਹ ਵੀ?
ਉਹਦੇ ਵੀ ਹੱਥ ਉੱਤੇ ਮੱਚੇ ਹੋਏ ਨੇ ਬਹੁਤ ਜ਼ਿਆਦਾ।
ਅੱਛਾ, ਉਹ ਕਿਵੇਂ ਦੋਨੇ ਉਹ ਠੀਕ ਨੇ ਵੈਸੇ?
ਹਾਂ, ਉਹ ਦੋਨੇ ਮਾਂ ਪੁੱਤ ਠੀਕ ਨੇ ਜੀ। ਮੇਰੀ ਨੂੰਹ ਵੀ ਠੀਕ ਹੈ, ਮੇਰਾ ਪੋਤਾ ਵੀ ਠੀਕ ਹੈ।
ਠੀਕ ਹੈ। ਜਿਹੜਾ ਤੁਹਾਡਾ ਮੁੰਡਾ ਕੰਮ ਉਹਦੇ ਉਹ ਮਤਲਬ
ਉਹਦੇ ਹੈਗੇ ਨੇ ਜੀ।
ਉਹਦੇ ਹੱਥ ਤੋਂ?
ਹਾਂ, ਉਹਦੇ ਬਹੁਤ ਗੋਡੇ ਗੂਡੇ ਹੱਥ ਮੱਚੇ ਹੋਏ ਨੇ ਜੀ।
ਠੀਕ ਹੈ।
ਹਾਂਜੀ, ਗੁੜੀਆ ਤਾਂ ਬਹੁਤ ਜ਼ਿਆਦਾ ਹੈ ਜੀ ਬਸ।
ਠੀਕ ਹੈ। ਤੇ ਮੌਕੇ ਤੇ ਮਾਤਾ ਕੋਈ ਆਪਣਾ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਮੌਕੇ ਤੇ ਇਹਨੇ ਜਿਹੜੀ ਬੱਚਿਆਂ ਨੇ ਅੱਗ ਬੁਝਾਈ ਪਹਿਲਾਂ, ਆਪਣੇ ਭਾਈ ਇਕੱਠੇ ਹੋ ਗਏ ਲੋਕ।
ਹਾਂਜੀ। ਹਾਂਜੀ, ਹਾਂਜੀ।
ਉਦੋਂ ਬਾਅਦ ਫਿਰ ਆ ਗਈ ਸੀ ਗੱਡੀ।
ਅੱਛਾ, ਐਂਬੂਲੈਂਸ ਵੀ ਆ ਗਈ ਸੀ?
ਐਂਬੂਲੈਂਸ ਵੀ ਆ ਗਈ ਸੀ, ਪੁਲਿਸ ਵਾਲੇ ਵੀ ਆ ਗਏ ਸੀ।
ਠੀਕ, ਠੀਕ।
20 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਸੀ।
ਠੀਕ ਹੈ ਮਾਤਾ।
ਹਾਂ।
ਕਿਵੇਂ ਮਤਲਬ ਵੈਸੇ ਊਂ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਕਿ ਨੁਕਸਾਨ
ਨਾ, ਨੁਕਸਾਨ ਤਾਂ ਜੀ ਸਾਰਾ ਹੀ ਹੈ।
ਸਾਰਾ ਹੀ ਨੁਕਸਾਨ ਹੈ?
ਸਾਰਾ ਹੀ ਨੁਕਸਾਨ ਹੈ, ਕੁਛ ਨਹੀਂ ਬਚਿਆ।
ਅੱਛਾ, ਕੁਛ ਵੀ ਨਹੀਂ ਬਚਿਆ।
ਹਾਂ ਨਾ, ਸਾਰਾ ਘਰ ਮੱਚਿਆ ਪਿਆ।
ਠੀਕ ਹੈ। ਕੀ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ ਨੂੰ ਕਹਿੰਦੇ ਦੇਖੋ ਜੀ, ਗਰੀਬ ਹੈ ਵਿਚਾਰਾ, ਕੁੜੀ ਬੰਨੀ ਵੀ ਦੇਖੋ, ਜੇ ਕੋਈ ਰੋਟੀ ਪੱਕਦੀ ਰਹਿ ਜੇ। ਹਾਂਜੀ।
ਠੀਕ ਹੈ ਮਾਤਾ।
ਦੇਖੋ।
ਸਮਾਨ ਮਾਤਾ ਕਿਵੇਂ, ਮਤਲਬ ਕਿੰਨਾ ਕੁ ਮੱਚ ਗਿਆ ਜੀ?
ਸਮਾਨ ਤਾਂ ਜੀ ਦੇਖ ਮੱਚ ਗਿਆ, ਕੂਲਰ, ਫਰਿੱਜਾਂ, ਸਭ ਕੁਛ ਮੱਚ ਗਿਆ।
ਸਭ ਕੁਛ ਮੱਚ ਗਿਆ।
ਹਾਂ, ਕੋਈ ਚੀਜ਼ ਰਹੀ ਹੀ ਨਹੀਂ ਹੈ, ਚਾਰ ਕੁ ਕੱਪੜੇ ਪਏ ਨੇ, ਇੱਕ ਬੈੱਡ ਪਏ ਨੇ ਬਸ ਇਕੱਲਾ।
ਠੀਕ, ਠੀਕ।
ਹਾਂ, ਮੰਜੇ ਮੁੰਜੇ ਸਭ ਮੱਚ ਗਏ ਜੀ, ਕੋਈ ਚੀਜ਼ ਬਚੀ ਹੋਈ ਨਹੀਂ।
ਠੀਕ ਹੈ ਮਾਤਾ ਜੀ।
ਹਾਂਜੀ।
ਇਹ ਚਰਨਜੀਤ ਸਿੰਘ ਜੀ ਮਿਸਤਰੀ ਪਰਿਵਾਰ ਨਾਲ ਸੰਬੰਧਿਤ ਹੈਗਾ, ਜੋ ਆਪਣੇ ਲੱਕੜ ਜੋੜੀਆਂ ਦਾ ਕੰਮ ਕਰਦਾ ਹੈ। ਇੱਕ ਗਰੀਬ ਪਰਿਵਾਰ ਹੈ ਤੇ ਸੇਵਾ ਕਰਨ ਵਾਲਾ ਪਰਿਵਾਰ ਹੈ। ਇਹ ਹੁਣ ਤੱਕ ਘੱਟੋ ਘੱਟ ਚਰਨਜੀਤ ਬਹੁਤ ਮਰੀਜ਼ਾਂ ਨੂੰ, ਆਪਣੇ ਜਿਹੜੇ ਹੋਏ ਨੇ ਗਰੀਬ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਹੈ, ਹਰੇਕ ਨੂੰ ਦਵਾਈ ਦਵਾਉਣੀ, ਕੈਂਪ ਲਵਾਉਣੇ। ਇੱਕ ਸਮਾਜ ਸੇਵੀ ਇਨਸਾਨ ਹੈ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਰਾਤ ਇਹਨਾਂ ਦੀ ਬੱਚੀ ਕੋਈ ਮੈਡੀਕਲ ਦੀ ਦਵਾਈ ਦੀ ਮਿਕਸੀ ਵਿੱਚ ਰਗੜ ਰਹੀ ਸੀ ਤੇ ਉਹ ਕੁਦਰਤੀ ਅਚਾਨਕ ਮਿਕਸੀ ਦੇ ਬਲਾਸਟ ਹੋਣ ਕਾਰਨ ਲਵੇ ਤੇਲ ਜਾਂ ਕੈਮੀਕਲ ਦੀਆਂ ਇੱਕ ਦੋ ਬੋਤਲਾਂ ਪਈਆਂ ਤੀਆਂ, ਉਹਨਾਂ ਦੇ ਡੁੱਲਣ ਕਾਰਨ ਭਿਆਨਕ ਅੱਗ ਲੱਗ ਗਈ ਘਰ ਵਿੱਚ। ਤੇ ਫਿਰ ਲੜਕੀ ਹੈ ਜਿਹੜੀ ਉਹ 70% ਜਲ ਚੁੱਕੀ ਹੈ, ਉਹਦੀ ਬਾਹਾਂ ਤੇ ਲੱਤਾਂ ਤੇ ਚਿਹਰਾ ਕਾਫੀ ਗੰਭੀਰ ਰੂਪ ਨਾਲ ਜਲਿਆ ਹੋਇਆ ਹੈ, ਜੋ ਕਿ ਜੇਰੇ ਇਲਾਜ PGI ਦੇ ਵਿੱਚ ਦਾਖਲ ਹੈ। ਤੇ ਉਹਦੇ ਫਾਦਰ ਸਾਹਿਬ ਚਰਨਜੀਤ ਜਦੋਂ ਅੱਗ ਬੁਝਾਉਣ ਲੱਗੇ, ਉਹਨਾਂ ਦੇ ਵੀ ਬੱਚੀ ਤੋਂ ਉਹਨਾਂ ਦੀਆਂ ਵੀ ਬਾਹਾਂ ਹੱਥ ਉਹ ਵੀ ਜਲ ਗਏ। ਅਸੀਂ ਪੰਜਾਬ ਸਰਕਾਰ ਤੋਂ ਤੇ ਸਮਾਜ ਸੇਵੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਸਹਾਇਤਾ ਕਰੀ ਜਾਵੇ, ਹੱਥ ਫੜਿਆ ਜਾਵੇ। ਜੇ PGI 'ਚ ਵੀ ਉਹਨਾਂ ਨੂੰ ਕੋਈ ਲੋੜ ਹੈ, ਬਾਕੀ ਅਸੀਂ ਪੰਚਾਇਤ ਵੱਲੋਂ ਵੀ ਜਿੰਨੀ ਵੀ ਮਦਦ ਹੋ ਸਕੀ ਉਹ ਵੀ ਕਰਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ, ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਉਨੀ ਮਦਦ ਕਰੀ ਜਾਵੇ।
ਵੀਰ ਜੀ, ਇਹ ਘਰ ਤੁਹਾਡੇ ਭਰਾ ਦਾ ਹੈਗਾ?
ਮੇਰੇ ਭਾਈ ਦਾ ਜੀ, ਛੋਟੇ ਦਾ ਜੀ।
ਅੱਛਾ, ਕੀ ਘਟਨਾ ਕਿਵੇਂ ਹੋਈ ਜੀ, ਕੀ ਗੱਲਬਾਤ ਹੋਈ?
ਘਟਨਾ ਜੀ ਰਾਤ 9:30 ਵਜੇ ਕੁੜੀ ਅੰਦਰ ਮਿਕਸੀ ਤੇ ਕੋਈ ਚੀਜ਼ ਗ੍ਰਾਈਂਡ ਕਰ ਰਹੀ ਸੀ।
ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਸਪਾਰਕ ਹੋ ਕੇ ਉਹਦੇ ਨਾਲ ਅੱਗ ਲੱਗ ਗਈ।
ਅੱਛਾ, ਨਹੀਂ ਮਤਲਬ ਇਹੋ ਜਿਹਾ ਕੀ ਰਗੜ ਰਹੇ ਸੀ, ਕੋਈ ਧਿਆਨ ਚ ਹੈਗੀ ਗੱਲ ਕੋਈ?
ਅੱਗੇ ਉੱਥੇ ਦਵਾਈ ਪਈ ਸੀ ਸਿਉਂਖ ਵਾਲੀ, ਉਹਨੂੰ ਚੜ ਗਈ ਅੱਗ।
ਅੱਛਾ, ਸਿਉਂਖ ਵਾਲੀ ਦਵਾਈ ਪਈ ਸੀ। ਅੱਛਾ, ਉਹਨੂੰ ਅੱਗ ਚੜ ਗਈ।
ਹਾਂਜੀ।
ਉਹ ਕੋਈ ਸ਼ਾਰਟ ਸਰਕਟ ਹੋਇਆ ਉਹਦੇ ਵਿੱਚ ਕੋਈ?
ਸ਼ਾਰਟ ਸਰਕਟ ਉਹ ਮਿਕਸੀ 'ਚ ਹੋਇਆ ਜੀ।
ਅੱਛਾ, ਮਿਕਸੀ ਚ ਹੋਇਆ। ਉਹਦੇ ਨਾਲ ਮਤਲਬ ਜਿਹੜੀ ਕੋਈ ਲਵੀ ਪਈ ਤੁਸੀਂ ਦੱਸ ਰਹੇ ਹੋ ਵੀ ਕੋਈ ਕੈਮੀਕਲ ਸੀਗਾ?
ਉਹ ਉਹਦੇ ਕਾਰਨ ਹੀ ਜ਼ਿਆਦਾ ਚੜ ਗਿਆ ਜੀ, ਕੱਪੜਿਆਂ ਨੂੰ ਅੱਗ ਲੱਗ ਗਈ, ਕੁੜੀ ਨੂੰ, ਕੁੜੀ ਜ਼ਿਆਦਾ ਮੱਚ ਗਈ।
ਕੁੜੀ ਜ਼ਿਆਦਾ ਮੱਚ ਗਈ।
ਹਾਂਜੀ।
ਠੀਕ ਹੈ, ਤੁਹਾਡਾ ਭਰਾ ਕਿਵੇਂ ਹੈ?
ਭਰਾ ਦੇ ਮੇਰੇ ਦੇ ਹੱਥ ਮੱਚ ਗਏ ਜੀ, ਉਹ ਜਦੋਂ ਕੁੜੀ ਨੂੰ ਅੰਦਰੋਂ ਕੱਢਣ ਗਿਆ, ਉਹਦੇ ਦੋਨੇ ਹੱਥ ਮੱਚ ਗਏ।
ਹਾਂ, ਦੋਨੇ ਹੱਥ ਉਹਦੇ ਮੱਚ ਗਏ। ਜੇ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੈਗਾ?
ਨੁਕਸਾਨ ਤਾਂ ਹੀ ਐ ਮੰਨ ਕੇ ਚਲੋ ਵੀ 1.5 ਤੋਂ 2 ਲੱਖ ਦਾ ਨੁਕਸਾਨ ਹੋ ਗਿਆ।
ਹਜੇ ਮਤਲਬ ਜੇ ਆਪਾਂ ਦੋਨਾਂ ਦੀ ਮਾਂ ਦੇ ਉਹਦੀ ਆਪਣਾ ਗੱਲ ਕਰੀਏ, ਤੁਹਾਡੇ ਭਰਾ ਦੀ ਤੇ ਤੁਹਾਡੀ ਬੇਟੀ ਦੀ,
ਉਹ ਤਾਂ ਅਲੱਗ ਤੋਂ ਆ ਜੀ, ਜੋ ਕੁਝ ਹੋਊਗਾ, ਜਿਹੜਾ ਖਰਚਾ ਹੋਊ ਉਹ ਤਾਂ ਅਲੱਗ ਰਹੀ ਗੱਲ। ਇਹ ਤੋਂ ਪਹਿਲਾਂ ਜਿਹੜਾ ਉਰੇ ਘਰੇਲੂ ਨੁਕਸਾਨ ਹੈ ਇੰਨਾ ਹੋ ਜਾਂਦਾ।
ਘਰੇਲੂ ਨੁਕਸਾਨ ਮਤਲਬ ਕੀ ਕੁਛ ਬਚ ਗਿਆ ਜੇ ਆਪਾਂ ਗੱਲ ਕਰੀਏ?
ਫਰਿੱਜ ਮੱਚ ਗਈ, ਕੂਲਰ ਮੱਚ ਗਿਆ ਜੀ, ਬਾਕੀ ਜਿਹੜਾ ਹੋਰ ਸਮਾਨ ਸੀਗਾ ਘਰੇਲੂ ਜੀ ਉਹ ਸਾਰਾ ਮੱਚ ਗਿਆ, ਮੋਟਰਸਾਈਕਲ ਮੱਚ ਗਿਆ ਜੀ ਅੱਧਾ, ਬਾਕੀ ਫਿਲਟਰ ਫੁਲਟਰ ਸਾਰਾ ਅੰਦਰ ਕੱਪੜਾ ਲੀੜਾ ਸਾਰਾ ਕੁਝ ਮੱਚ ਗਿਆ ਜੀ।
ਠੀਕ ਹੈ। ਠੀਕ ਹੈ, ਕੀ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਤਾਂ ਇਹ ਬੇਨਤੀ ਕਰਦੇ ਜੀ ਵੀ ਗਰੀਬ ਬੰਦਾ ਚਲੋ ਕੋਈ ਸਹਾਇਤਾ ਕੀਤੀ ਜਾਵੇ ਕਿਸੇ ਪ੍ਰਕਾਰ ਦੀ, ਸਰਕਾਰ ਨੂੰ ਵੀ ਪੰਚਾਇਤ ਨੂੰ ਵੀ, ਵੀ ਕੋਈ ਕਿਸੇ ਤਰ੍ਹਾਂ ਕੋਈ, ਹਾਂਜੀ ਪਿੰਡ ਪੱਧਰ ਤੇ ਵੀ ਚਲੋ ਇਹਦੀ ਕੋਈ ਮਦਦ ਕਰੀ ਜਾਵੇ।
ਠੀਕ ਹੈ, ਠੀਕ ਹੈ ਜੀ। ਪਿੰਡ ਪੱਧਰ ਤੇ ਵੀ ਕੀ ਲੱਗਦਾ ਵੀ ਕਰਨੀ? ਜੇ ਆਪਾਂ ਪਹਿਲਾਂ ਗੱਲ ਕਰੀਏ ਵੀ ਉਹ ਘਰੋਂ ਪਹਿਲਾਂ ਵੀ ਮੈਨੂੰ ਲੱਗਦਾ ਵੀ ਠੀਕ ਠਾਕ ਹੀ ਹੈ।
ਪਹਿਲਾਂ ਵੀ ਠੀਕ ਠਾਕ ਸੀ, ਪਹਿਲਾਂ ਬਾਂਹ ਟੁੱਟ ਗਈ ਸੀ, 7 ਮਹੀਨਿਆਂ ਬਾਅਦ ਹੁਣੀ ਕੰਮ ਤੇ ਗਿਆ ਸੀ, ਆਹ 15 ਕੁ ਦਿਨ ਹੋਏ ਨੇ, ਪਹਿਲਾਂ ਵੀ ਘਰੀ ਸੀ।
ਠੀਕ ਹੈ, ਠੀਕ ਹੈ।
ਆਰਥਿਕ ਤੰਗੀ ਤਾਂ ਹੈਗੀ ਹੈ ਜੀ ਬਹੁਤ ਜ਼ਿਆਦਾ,
ਆਰਥਿਕ ਤੰਗੀ ਹੈ ਵੀ ਕੀ ਲੱਗਦਾ ਹੈਗਾ ਵੀ ਸਹਾਇਤਾ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਹੈ ਜੀ, ਹਾਂ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਵੀ ਕਰਾਂਗੇ, ਬਾਕੀ ਵੀ ਕਹਿੰਦੇ ਆ।
ਮੈਂਬਰ ਸਾਹਿਬ, ਰਾਤ ਦੀ ਜਿਹੜੀ ਘਟਨਾ ਸੀ ਇਹਦੇ ਕਿਸ ਤਰ੍ਹਾਂ ਦਾ ਕੀ ਗੱਲਬਾਤ ਸੀਗੀ, ਬੜੀ ਸਾਂਝੀ ਕਰੋ।
ਇਹ ਵੀਰੇ ਮਿਕਸੀ ਤੇ ਗੁੜੀਆ ਮੈਡੀਕਲ ਦਾ ਕੋਈ ਵੀ ਸਮਾਨ ਪੀ ਰਹੀ ਸੀਗੀ, ਉਹਦੇ ਕੋਲ ਕੈਮੀਕਲ ਦੀਆਂ ਬੋਤਲਾਂ ਪਈਆਂ ਸੀਗੀਆਂ।
ਹੂੰ
ਉਹ ਮਿਕਸੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਉਹਨਾਂ ਨੂੰ ਬੋਤਲਾਂ ਨੂੰ ਅੱਗ ਲੱਗ ਗਈ ਤੇ ਕਾਫੀ ਜ਼ਿਆਦਾ ਲਾ ਲਓ ਵੀ ਇੱਕੋ ਦਮ ਅੱਗ, ਉਹ ਕੈਮੀਕਲ ਡੁੱਲਣ ਕਰਕੇ ਜਿੱਥੇ ਜਿੱਥੇ ਕੈਮੀਕਲ ਦੇ ਛਿੱਟੇ ਪਏ ਨੇ ਉਹ ਸਾਰੇ ਕਿਤੇ ਅੱਗ ਬਹੁਤ ਜਿਵੇਂ ਜਿਵੇਂ ਆਪਾਂ ਪੈਟਰੋਲ ਨਾਲ ਫੜਦੀ ਹੁੰਦੀ ਐ, ਐਵੇਂ ਅੱਗ ਫੜ ਗਈ ਸੀ ਉਹ।
ਹੂੰ, ਠੀਕ ਹੈ।
ਹਾਂਜੀ,
ਤੇ ਕੀ ਕਹੋਗੇ ਮਤਲਬ ਪੰਜਾਬ ਸਰਕਾਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਮਤਲਬ
ਬਸ ਇਹੀ ਕਹਿੰਦੇ ਵੀਰੇ ਵੀ ਗਰੀਬ ਪਰਿਵਾਰ ਹੈ ਹਨਾ, ਤੇ ਕੋਈ ਸਹਾਇਤਾ ਇਹਨਾਂ ਨੂੰ ਜੋ ਵੀ ਹੋ ਸਕਦੀ ਹੈ ਮਿਲੇ ਇਹਨਾਂ ਨੂੰ।
ਕੀ ਲੱਗਦਾ ਪਿੰਡ ਪੱਧਰ ਤੇ ਕੋਈ ਸਹਾਇਤਾ ਹੋ ਸਕਦੀ ਹੈ?
ਜ਼ਰੂਰ ਕਰਾਂਗੇ ਵੀਰੇ, ਅਸੀਂ ਵੀ ਕਰਾਂਗੇ। ਬਾਕੀ ਜਿਹੜੇ ਆਪਣੇ ਯਾਰ ਦੋਸਤ ਨੇ, ਆਪਾਂ ਰਾਤ ਵੀ ਗਿਆ ਸੀ, ਉਹਨਾਂ ਨੂੰ ਵੀ ਆਪਾਂ ਨੇ ਕਾਲ ਕੀਤੀ ਹੈ, ਜਿੰਨਾ ਹੋ ਸਕੇ ਆਪਾਂ ਜ਼ਰੂਰ ਮਦਦ ਕਰਾਂਗੇ ਇਹਨਾਂ ਦੀ।